Kotakpura ਵਿੱਚ ਅੱਜ ਉਸ ਸਮੇਂ ਹੜਕੰਪ ਮਚ ਗਿਆ ਜਦ ਲੋਕਾਂ ਨੇ ਇੱਕ ਸ਼ਖਸ ਨੂੰ 250 ਮੀਟਰ ਉੱਚੇ Mobile Tower ਤੇ ਚੜ੍ਹੇ ਵੇਖਿਆ। ਇਹ ਸ਼ਖਸ Mobile Tower ਤੇ ਚੜ੍ਹ ਕੇ ਛਾਲ ਮਾਰਨ ਦੀਆਂ ਧਮਕੀਆਂ ਦੇਣ ਲੱਗਾ। ਇਕੱਠੇ ਹੋਏ ਲੋਕਾਂ ਨੇ ਜਦ ਵਜ੍ਹਾ ਪੁੱਛੀ ਤਾਂ ਸ਼ਖਸ ਕਦੇ ਘਰੇਲੂ ਕਲੇਸ਼ ਦੀ ਗੱਲ ਕਰ ਰਿਹਾ ਸੀ ਤੇ ਕਦੇ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੀ। ਆਨਨ ਫਾਨਨ ਦੇ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪੁੱਜੀ ਤੇ ਲੱਖ ਕੋਸ਼ਿਸ਼ਾਂ ਤੋਂ ਬਾਅਦ ਸ਼ਖਸ ਨੂੰ ਹੇਠਾਂ ਉਤਾਰਿਆ ਗਿਆ। ਉਕਤ ਸ਼ਖਸ ਦਾ ਨਾਮ ਕੁਲਵਿੰਦਰ ਸਿੰਘ ਹੈ ਜੋ ਕਿ ਪੇਸ਼ੇ ਤੋਂ Truck driver ਹੈ। ਇਸ ਹਰਕਤ ਬਾਰੇ ਜਦ ਕੁਲਵਿੰਦਰ ਨੂੰ ਪੁੱਛਿਆ ਗਿਆ ਤਾਂ ਉਹ ਕੀ ਬੋਲਿਆ, ਤੁਸੀਂ ਖੁਦ ਹੀ ਸੁਣ ਲਓ।
ਕੁਲਵਿੰਦਰ ਸਿੰਘ, ਕਿਉਂ ਚੜੇ ਟਾਵਰ ਤੇ? ਪਹਿਲਾਂ ਵੀ ਤੁਸੀਂ 4-5 ਸਾਲ ਪਹਿਲਾਂ ਵੀ ਚੜੇ ਸੀ, ਅੱਜ ਫੇਰ ਚੜ ਗਏ, ਇਹ ਕੀ ਕਾਰਨ ਕੀ ਸੀ ਅੱਜ?
ਅੱਜ ਜੀ ਆਪਾਂ ਤਾਂ ਅੱਜ ਕਾਰਨ ਇਸ ਚੜੇ ਆ ਜੀ, ਆ ਜਿਹੜਾ ਕਾਨੂੰਨ ਬਣਾਇਆ ਨਾ ਡਰਾਈਵਰਾਂ ਵਾਸਤੇ, ਇਹ ਗਲਤ ਬਣਾਇਆ ਜੀ।
ਹਿੱਟ ਐਂਡ ਰਨ, ਅੱਛਾ
ਜੇ ਆਪਣੇ ਪਿੱਛੋਂ ਆ ਕੇ ਕੋਈ ਮਾਰ ਦੂਗਾ, ਉਹਦੇ ਵਿੱਚ ਆਪਣੀ ਕੀ ਗਲਤੀ ਹੈ?
ਜੀ।
ਇਹ ਗਲਤ ਕਾਨੂੰਨ ਆ ਜੀ।
ਜਦੋਂ ਤੁਸੀਂ ਪਹਿਲਾਂ ਚੜ੍ਹੇ ਸੀਗੇ ਟਾਵਰ ਦੇ ਉੱਪਰ, ਹੁਣ ਮੁਕੇ 2 ਘੰਟੇ ਪਹਿਲਾਂ, 4 ਘੰਟੇ ਪਹਿਲਾਂ, ਉਦੋਂ ਤੁਸੀਂ ਕਹਿ ਰਹੇ ਸੀ ਮੇਰੇ ਸਾਲੇ ਨਾਲ ਗੱਲ ਕਰਾ ਦਿਓ, ਤੁਹਾਡਾ ਘਰ ਦਾ ਡਿਸਪਿਊਟ ਹੈ। ਹੁਣ ਤੁਸੀਂ ਉਹ ਜਿਹੜਾ ਕਾਨੂੰਨ ਦੀ ਗੱਲ ਕਰਦੇ ਪਏ ਹੋ।
ਨਹੀਂ ਜੀ, ਇਹ ਕਿਹੜੀ ਗੱਲ ਕਹੀ ਹੈ?
ਹਾਂ।
ਇਹ ਤਾਂ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰਾ ਸਾਲਾ ਆਹ ਤਾਂ ਨਹੀਂ ਕਿਹਾ ਸੀਗਾ ਵੀ ਮੈਂ ਇਸ ਗੱਲੋਂ ਉਤਰੂੰਗਾ।
ਪੁਲਿਸ ਵਾਲੇ ਵਿਹਲੇ ਆ, ਪੁਲਿਸ
ਹੈ
ਇੱਕ ਮਿੰਟ ਬਾਈ ਜੀ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
ਵਾਲੇ ਵਿਹਲੇ ਆ। ਭੈਣ ਚਾਰ।
ਕੀ ਆ ਮੰਗ?
ਮੇਰੀ ਮੰਗ ਇਹ ਹੈ ਜੀ, ਆਹ ਕਾਲਾ ਕਾਨੂੰਨ ਬੰਦ ਹੋਣਾ ਚਾਹੀਦਾ।
ਨਹੀਂ, ਤੁਹਾਡੇ ਕੋਈ ਘਰ ਦੀ ਵੀ ਪਰੇਸ਼ਾਨੀ ਹੈ ਉਹਦੇ ਕਰਕੇ ਵੀ?
ਨਹੀਂ, ਸਾਡੀ ਘਰ ਦੀ ਕੋਈ ਪਰੇਸ਼ਾਨੀ ਨਹੀਂ।
ਪਿਛਲੀ ਵਾਰੀ ਵੀ ਤੁਸੀਂ ਚੜੇ ਸੀ, ਉਦੋਂ ਕੀ ਕਾਰਨ ਸੀਗਾ?
ਉਹ ਤਾਂ ਪਹਿਲਾਂ ਵਾਲੀ ਗੱਲ ਸੀ, ਉਹ ਛੱਡੋ ਪਰਾਂ।
ਨਹੀਂ, ਉਦੋਂ ਕੀ ਕਾਰਨ ਸੀ? ਉਦੋਂ ਵੀ ਤਾਂ ਕੋਈ ਕਾਰਨ ਹੋਣਾ ਸੀਗਾ।
ਉਹ ਵੀ ਦੱਸ ਦੋ ਨਾ, ਉਹਦਾ ਕਾਰਨ ਤਾਂ ਦੱਸ।
ਉਹ ਕਾਰਨ ਇਹ ਸੀਗਾ ਜੀ, ਆਪਾਂ ਗੱਡੀ ਦਾ ਕੰਮ ਕਰਦੇ ਸੀਗੇ, ਉਹਨਾਂ ਨੇ ਪੈਸੇ ਨਹੀਂ ਦਿੱਤੇ ਕਿ ਉਹ ਮਿਲ ਗਏ ਸੀਗੇ।
ਇਸ ਵੇਲੇ ਤੁਸੀਂ ਕਿਹਦੇ ਕੋਲੇ ਕੰਮ ਕਰ ਰਹੇ ਹੋ ਜੀ? ਕਿਹਦੀ ਗੱਡੀ ਤੇ ਕੰਮ ਕਰ ਰਹੇ ਹੋ?
ਹੁਣ ਇਸ ਟਾਈਮ ਵੀ ਹਟਿਆ ਆ, ਹਟਿਆ ਆ, ਪਰ ਇਸ ਗੱਲੋਂ ਹਟਿਆ ਆ ਵੀ ਆਹ ਕਾਨੂੰਨ ਗਲਤ ਹੋ ਗਿਆ।
ਹਟੇ ਹੋਏ ਆ।
ਇੱਧਰ ਝਾਕ, ਇੱਧਰ ਝਾਕ।
Truck driver ਦੇ high voltage ਡਰਾਮੇ ਬਾਰੇ ਡੀਐਸਪੀ Kotakpura ਦਾ ਕਹਿਣਾ ਹੈ ਕਿ ਉਕਤ ਸ਼ਖਸ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਮਾਨਸਿਕ ਪਰੇਸ਼ਾਨ ਵੀ ਲੱਗ ਰਿਹਾ ਹੈ। ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਉਸ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
टावर पे चढ़ गया था, तो जब एडमिन को पता चला तो एसएचओ थाना सिटी मैं गए, एसडीएम साहब को बताया गया, एसएसपी साहब को बताया गया, तो उन्होंने असिस्टेंस देने का, उन्होंने हमें फायर ब्रिगेड, एम्बुलेंस जो भी था वो उन्होंने भेजा और कम्युनिकेशन हमारा लगातार हो रहा था। इसका नंबर हासिल किया, इससे फिर बात की, तो कम्युनिकेशन करने के बाद जो प्रेस के थे वीपी जी, उन्होंने उनका रोल बहुत अच्छा रहा। तो कुछ समय बाद फिर बातचीत करके इसको नीचे उतार लिया।
सर, कारण क्या था, क्यों चढ़ा था ये इसको?
कारण एक तो इसने ड्रिंक की हुई थी, ड्रिंक करने के कारण कुछ भी बोल रहा था। पहले बोल रहा था इसकी अपने साले के साथ लड़ाई है, फिर बीच में ये कहता मैं ड्राइवर हूँ तो मुझे ये कानून के कारण मैंने ये किया है, लेकिन ड्राइवरी भी इसने छोड़ रखी है।
ਸਰ, ਕੁਝ ਸਾਲ ਪਹਿਲਾਂ ਵੀ ਚੜ੍ਹਿਆ ਸੀਗਾ ਜੀ ਟਾਵਰ ਤੇ?
ਹਾਂਜੀ, ਇਹ ਕੁਛ ਸਮਾਂ ਪਹਿਲਾਂ ਵੀ ਚੜ੍ਹਿਆ ਸੀ, ਪਤਾ ਲੱਗਿਆ ਮੈਨੂੰ, ਤੁਹਾਡੇ ਲੋਕਾਂ ਤੇ ਪਤਾ ਲੱਗਿਆ ਜੀ।
तो सर, ये आप क्या मांग कर रहा है अभी जो उतरा है, तो इसने क्या मांग की है अभी रिटर्न?
पहले तो बोल रहा था मेरा साला माफ़ी मांगे, तो इसका एजेंडा था, नया एजेंडा था, जैसे जैसे कोई फ़ोन फान इसको लगाता गया वैसे इसके एजेंडे में बढ़ावा होने लगा।
तो ये अब हिट एंड रन का कानून रद्द किया जाए ये।
देखो, ये समझने वाली बात है, ये अगर कोई एक आदमी टावर पे चढ़ के ऐसी बात करेगा कि इस कानून को बदल दो, उसको बदल दो, ऐसे नहीं होता। ये इसकी मांग कोई संवैधानिक मांग नहीं थी। अगर किसी को कोई चीज़ पसंद नहीं तो उसका प्रोटेस्ट करने का एक डिफरेंट तरीका था। जो इसका प्रोटेस्ट करने का तरीका था वो गलत था।
तो अब पुलिस क्या कार्रवाई कर रही है?
पहले इसका मेडिकल करा रहे हैं, देखते हैं अभी मेंटली कैसा है, क्योंकि जो बार बार ऐसा काम करता है मेंटली तो है ही है ना वो।
तो सर, ये टावर का भी नुकसान किया इसने, वहाँ पे ऊपर तोड़ फोड़ करता रहा है बैठ।
उन्होंने बताया अब अगर वो कंप्लेंट करेंगे, सबसे पहले तो टावर वालों को ये देखना चाहिए, जब सिक्योरिटी गार्ड रखे हैं तो आदमी टावर के ऊपर कैसे चढ़ गया जी। पहली बात तो ये टावर वालों की गलती है।